ਪਿੱਛੋਂ ਦੇਖੂ ਪਹਿਲਾਂ, ਤੁਸੀਂ ਪਸੰਦ ਕਰੋ ਯਾਰ।
ਲੈ ਵੀ ਦੇਖੋ ਬੱਕਰਾ।
ਪੈਰ ਇੱਧਰਲਾ ਕਰ।
ਅਰੇ ਤਾਣਾ ਕੋ ਮੈਂ ਕਾ ਕੋਈ ਨਾ ਮਿਲਾ।
ਕਿਉਂ ਵੀ ਕੱਲ ਨੂੰ ਫੇਰ ਗੱਲ ਜੱਗਰ ਹੋਊ, ਹੁਣ ਹੋਊ, ਤੁਸੀਂ ਕਹੋਗੇ ਰਾਜੂ ਨੇ ਪਸੰਦ ਕਰਿਆ ਤੀ। ਤੁਸੀਂ ਆਪ ਦੇਖ ਲਓ ਮਾੜਾ ਜਿਹਾ, ਹੋਰ ਕੋਈ ਨੁਕਸ ਨਹੀਂ ਬੱਕਰੇ 'ਚ, ਅੱਗਾ ਪਿੱਛਾ ਸਾਰਾ ਠੀਕ ਹੈ।
ਨਹੀਂ ਨਹੀਂ ਨਹੀਂ, ਇੰਨਾ ਨਾ ਜਿਹੜਾ ਤੂੰ ਬੰਦੇ ਨਹੀਂ ਯਾਰ, ਤੂੰ ਤੋਰਦਾ ਸੀ ਬੱਕਰਾ ਕਾਹਨੂੰ ਆ
ਮਾੜਾ ਜਿਹਾ ਬਸ ਉਹ ਗੋਡਾ ਅੰਦਰੋਂ ਜਾਂ ਉਰੋਂ ਊਂ ਜੈ ਊਂ ਮਾੜਾ ਮੋਟਾ ਊਂ ਉੱਨੀ ਇੱਕ ਦਾ, ਹੋਰ ਕੋਈ ਨੁਕਸ ਨਹੀਂ ਹੈਗਾ ਇਹਦੇ 'ਚ।
ਫਰਕ ਆ ਮਾੜਾ ਮੋਟਾ ਹੀ ਆ,
ਚਾਹੇ ਵੀਹ ਵਾਰੀ ਤੋੜ ਕੇ ਦੇਖ ਲੈ, ਹੋਰ ਕਿਤੋਂ ਰੱਤੀ ਤਰ੍ਹਾਂ ਨਹੀਂ ਹੈਗਾ। ਉਹ ਤਾਂ ਊਂ ਮਾੜਾ ਜਿਹਾ ਜਿਹੜਾ ਤੂੰ ਕਹਿੰਦੇ ਇਹ ਆਹੀ ਊਂ ਅੰਦਰੋਂ ਸੁੱਜਿਆ ਹੋਇਆ ਵੀ ਨਹੀਂ ਹੈਗਾ ਇਹ।
ਕਾਹਨੂੰ ਹੀ ਬੱਚਾ
ਥੋੜੀ ਜੀ ਆ।
ਹਾਂ, ਮਾੜੀ ਜੀ ਰੱਤੀ ਭਰੇ ਹੈ।
ਇੱਧਰਲੇ ਮਾੜਾ ਜੀ ਆ ਬਈ,
ਉਹ ਮੈਂ ਦੱਸਦਾ ਉਹਨੂੰ, ਦੱਸਦਾ ਵੀ ਮਾੜਾ ਮੋਟਾ ਹੀ ਹੈ, ਉੱਨੀ ਇੱਕੀ, ਕੋਈ ਨਸਲ 'ਚ ਫਰਕ ਨਹੀਂ ਪੈਂਦਾ ਹੈਗਾ।
ਉਹੀ ਤਾਂ ਹੈ।
ਬੱਚਾ ਚੰਗਾ, ਸਾਰੀਆਂ ਖੂਬੀਆਂ ਕਹਿੰਦੇ ਉਹ ਕੰਨਾਂ ਤੋਂ, ਸਿੰਗੀ ਤੋਂ। ਉਰੇ ਆ ਜਾ, ਉਰੇ ਆ ਜਾ, ਖੜ ਜਾ,
ਕਿੰਨੇ ਦੰਦ ਆ ਇਹ?
ਖੀਰਾ।
ਮਾੜਾ ਚੌੜਾ ਰੱਖੋ, ਪਰ ਦੁਬਾਰੇ ਤੋੜ ਕੇ ਦਿਖਾ ਤਾਂ ਤੇਰਾ ਸਾਰਾ ਗੋਗੂ ਕੱਢਦਾ ਏ ਬਈ ਮਨ ਚੋਂ,
ਖੀਰਾ, ਖੀਰਾ ਬੱਚਾ।
ਹਾਂ, ਖੀਰਾ ਬੱਚਾ।
ਦੰਦ ਵੀ ਦਿਖਾ ਦਾਂ। ਉਰੇ ਆ ਜਾ ਬਾਈ, ਤੂੰ ਆ, ਤੂੰ ਤੂੰ ਵੀ ਤਾਂ ਨਾਲ ਹੀ ਐ, ਤੂੰ ਕਿਹੜਾ ਅੱਡ ਐ?
ਆ ਜਾਓ ਬਾਈ ਬੱਬੂ, ਇਧਰ ਹੜਾ ਮੂਹਰੇ ਆ ਜਾ।
ਇਹ ਤੂੰ ਵੀਹ ਵਾਰੀ ਤੋੜ ਕੇ ਦੇ ਲੈ, ਕੋਈ ਨੁਕਸ ਹੋਵੇ ਇਹਦੇ ਚ, ਕੋਈ ਕੰਡਾ ਹੋਵੇ, ਹੋਰ ਹੋਵੇ, ਮਾੜਾ ਮੋਟਾ ਤੁਰਨ ਚੋਂ ਹੀ ਲੱਗਦਾ ਤੈਨੂੰ। ਗੱਡੀ ਗੁੱਡੀ ਚੋਂ ਕਈ ਵਾਰੀ ਪਸ਼ੂ ਉਤਰਦਾ, ਝਟਕਾ ਵੀ ਲੱਗ ਜਾਂਦਾ, ਊਂ ਦੱਬ ਕੇ ਵੀ ਤੁਰਨ ਲੱਗ ਜਾਂਦਾ।
ਉਹ ਕਈ ਵਾਰ ਗੱਡੀ 'ਚ ਆਇਆ ਵੀ ਆ ਉਹ।
ਕਈ ਵਾਰੀ ਨਹਿਰਾਂ ਤੇ ਚਰਦੇ ਨੇ, ਕੰਡੇ ਦੀ ਚੋਪ ਵੀ ਲੱਗਦੀ ਹੈ।
ਸੂਲ ਬਹੁਤ ਆ ਜੀ।
ਇਹ ਕਈ ਤਰ੍ਹਾਂ ਦੀਆਂ ਹਾਂ, ਇਹ ਕਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ।
ਉਹ ਦੱਬ ਕੇ ਤੁਰਨ
ਇਹਦਾ ਬਿਨਾਂ ਬੰਦਿਆਂ ਦੇ ਹੋ ਜਾਂਦਾ ਤਾਂ ਜਾਨਵਰ ਨੇ।
ਹਾਂ
ਆ ਜਾ, ਚਲ
ਹਾਂ, ਦੁਬਾਰੇ ਫੇਰ ਤੋਰ ਲੈ ਮੁੰਡੇ, ਛੱਡੋ ਰਸਤਾ ਵੀਰੇ, ਪਰਾਂ ਹੋਇਓ।
ਤੋਰ ਲੋ ਦੁਬਾਰੇ, ਤੋਰ ਲੋ, ਤੋਰ ਲੋ।
ਤੂੰ ਵੀਹ ਵਾਰੀ ਦੇਖ ਯਾਰ, ਨਾਲ ਤੋਰੇ ਦੇ
ਮਾੜੀ ਹੱਟੀ ਲੈ ਕੇ ਤੋਰ ਮਾੜੀ ਚਲੋ।
ਬਾਬਾ, ਤੋਰ ਦੇ ਛਟੀ ਨਾਲ ਮਾਰਿਆ ਬੱਕਰੇ ਨੂੰ ਸਿੱਧਾ ਉਹਨਾਂ ਲਿਆ।
ਠੀਕ ਆ।
ਤੁਸੀਂ ਆਪਣੇ ਬੱਕਰੀਆਂ 'ਚ ਘਰੇ ਰੱਖਣਾ ਕਿ ਫਾਰਮ 'ਚ ਰੋਕਣਾ? ਅੰਦਰ ਹੀ। ਫਿਰ ਇਹਨੂੰ ਕੀ ਹੁੰਦਾ? ਇਹ ਤਾਂ ਮਾਲ ਨਾਲ ਵੀ ਚਾਹੇ ਤੂੰ ਟੱਕਰ ਕੇ ਲੈ ਜਾ।
ਹੁਣ ਮਾਲ ਨਾਲੇ ਰਹਿੰਦਾ।
ਜਾਂਦਾ ਮਾਲ ਨਾਲ ਜਾ ਰਿਹਾ, ਮਾਲ ਨਾਲੇ ਜਾ ਰਿਹਾ ਦਾ
ਆ ਛਿੰਦੇ ਦੇ ਨਾਲ ਹੀ ਫਿਰਦਾ, ਨਹਿਰਾਂ ਤੇ ਫਿਰਦਾ ਇਹ ਰੋਜ਼ ਥੰਮਣ ਵਾਲਾ।
ਗਿੱਜਣਾ ਨੇ ਅਸੀਂ ਦੋ ਦਿਨ ਚ ਗਿੱਜਣਾ।
ਗਿਜਾ ਤਾਂ ਹੈਗਾ ਇਹ,
ਬੱਕੇ ਨਾਲ ਜਾਂਦਾਗਾ।
ਮਾਲ ਚ ਹੀ ਲੈ ਕੇ
ਗਿਜਾ ਤਾਂ ਇਹ ਹੈਗਾ ਬਾਈ।
ਘਰੇ ਖੜਾ ਤਾਂ ਪਸ਼ੂ
ਬਾਕੀ ਬਰੀਡ 'ਚ ਕੋਈ ਕਮੀ ਨਹੀਂ, ਅੱਗੇ ਮਰਜ਼ੀ ਤੁਹਾਡੀ ਹੈ। ਕਿਉਂ ਜੀ? ਦੰਦ ਕਹੇ ਆਪਾਂ ਚੈੱਕ ਕਰ ਲੈਂਦੇ ਆ। ਲੈ ਭਾਈ, ਖੀਰਾ ਹੈ,
ਖੀਰਾ ਖੀਰਾ ਇਹਦਾ ਦੁੱਧ ਵਾਲੇ ਵੀ ਨਹੀਂ ਗਏ।
ਹਾਲ ਤਾਂ ਦੁੱਧ ਵਾਲੇ ਵੀ ਨਹੀਂ ਗਏ ਇਹਦੇ, ਦੁੱਧ ਵਾਲੇ
ਖੀਰਾ ਹੈ ਹਜੇ।
ਹਾਂ।
ਆਹ ਦੇਖ ਲੈ ਤਰਸੇਮ, ਵੀਡੀਓ ਬਣਾ ਲਓ। ਖੀਰਾ ਬੱਚਾ ਹੈ ਹਜੇ।
ਖੀਰਾ ਬੱਚਾ।
ਇਧਰੋਂ ਮੋੜੀ ਮੜਿਆ।
ਟੈਸਟੀਕਲ ਦੇਖ ਲੈ, ਦੋ ਇੱਕ ਸਿਆਰ ਨੇ ਭਾਈ, ਕੋਈ ਬਾਲੇ ਟੁੱਟਵੇਂ ਨਹੀਂ ਹੈਗੇ। ਬਾਕੀ ਪੂੰਜੜ ਪੂੰਜੜ ਦੇਖ ਲੈ, ਮੈਂ ਮੈਨੂੰ ਲੱਗਦਾ ਵੀ ਗਿੱਠ ਤੋਂ ਵੀ ਉੱਤੇ ਹੈ।
ਉਹਦੇ ਤਾਂ ਹੋ ਜਾਂਦਾ ਰਾਜੂ ਵੀ ਜਿਹੜੇ ਤੇ ਕੱਲਾ ਕੱਲਾ ਹੁੰਦਾ ਯਾਰ।
ਸਹੀ ਗੱਲ ਹੈ, ਸਹੀ ਗੱਲ ਆ ਕਿ
ਹਾਂਜੀ, ਗਿੱਠ ਤੋਂ ਉੱਤੇ ਹੈ, ਪੰਜ ਚਾਰ ਉਂਗਲਾਂ ਪਾ ਲੈ ਲੈ ਤੂੰ ਬਾਂਡੇ, ਇਹ ਆ ਲੈ ਚਾਰ ਪੰਜ ਉਂਗਲਾਂ ਉੱਤੇ ਹੀ ਹੈ। ਪੈਰ ਕੰਨੀ ਦਾ ਨਾ ਦੇਖ, ਉਹ ਤਾਂ ਊਂ ਤੈਨੂੰ ਲੱਗਦਾ ਹੀ ਭਮਾ ਕੇ ਜੇ ਧਰਦਾ। ਬਾਕੀ ਬੱਕਰੇ 'ਚ ਕੋਈ ਹੱਥ ਤਰੋ ਕੋਈ ਨੁਕਸ ਨਹੀਂ ਹੈਗਾ। ਮੇਰੇ ਨਾਲ ਕਲਾਕਾਰ ਬਹੁਤ ਖੜੇ ਹੋਣੇ ਉਰੇ ਪਾਲੀ, ਜਿਹਨੂੰ ਮਰਜ਼ੀ ਦਿਖਾ ਲੈ, ਮੇਰੇ ਵੀ ਕੱਲੇ ਦੇ ਭਰੋਸੇ ਤੇ ਤੂੰ ਨਾ ਰਹਿ। ਜੇ ਤਾਂ ਲੈਣਾ ਪਸੰਦ ਤੇਰੀ, ਮੁੱਲ ਅਗਲੇ ਦਾ, ਪਕਾਈ ਮੈਂ ਕੁੱਟਣੀ ਹੈ ਜਿੰਨੀ ਕੁ ਕੁੱਟੀ ਗਈ। ਲੋਟ ਆ ਗਿਆ ਠੀਕ ਹੈ, ਚੱਕਾ ਨਹੀਂ, ਮੇਲਾ ਬਹੁਤ ਪਿਆ। ਕਿਉਂ ਜੀ, ਸਿੱਧੀਆਂ ਗੱਲਾਂ ਨੇ ਮੇਰੇ ਲਈ ਤਾਂ। ਪਸੰਦ ਹੈ, ਪਸੰਦ ਹੈ, ਪਸੰਦ ਹੈ, ਸੱਤ ਵਾਰੀ ਕਹਿ, ਇਹ ਵੀਡੀਓ ਹੈ।
ਨਹੀਂ ਗੱਲ ਸਹੀ ਹੈ ਜੀ।
ਮੇਰੇ 'ਚ ਖੂਬੀਆਂ ਇਹੀ ਨੇ, ਪਿੱਛੋਂ ਵਾਲਾ ਗਲਤ ਕਮੈਂਟ ਕਰਦਾ ਤਾਂ ਤਾਂ ਛੇੜੀਏ ਕਾਲੇ ਨਾਗ ਨੂੰ, ਖੋਲੀਏ ਪਟਿਆਰੀ, ਮਾਰੀਏ ਟਚਕਾਰੀ। ਹਾਂ ਮੁੰਡਿਆ ਕੀ ਮੰਗਦਾ?
ਇਹਦਾ ਢਾਈ ਮੰਗਦੇ ਆ ਜੀ।
ਢਾਈ ਲੱਖ।
ਹਾਂਜੀ।
ਛੱਡਿਆ ਨਹੀਂ ਪੱਲੇ ਕੱਖ, ਮਾਰਤੀ ਮੁੰਡੇ ਨੇ ਅੱਖ।
ਐ ਮੰਗਣ ਨੂੰ ਤਾਂ ਵੀਰੇ ਚਾਹੇ ਕੁਛ ਉਹ ਕਹੀ ਜਾਈਏ, ਤੂੰ ਦੱਸ ਦੇ।
ਕੋਈ ਗੱਲ ਨਹੀਂ ਵੀਰ, ਭੁੱਲ ਗਿਆ ਹੋਊਗਾ ਮੁੰਡਾ।
ਹਾਂ ਚਲੋ ਜੀ, ਹਾਂ ਜੀ, ਐ ਲਾ ਲਓ ਜੀ,
ਦੋ ਲੱਖ ਮੰਗਦਾ ਜੀ, ਸਿੱਧੇ ਸੂਲਾਂ ਚ ਜਾ। ਹਾਂ ਹੁਣ ਬਣੀ ਨਾ ਗੱਲ, ਦੋ ਲੱਖ ਮੰਗਦਾ ਜੀ ਮੁੰਡਾ।
ਇੱਥੇ ਆ ਜਾਓ।
ਵੀ ਦੇਖੋ ਜੀ ਬੱਕਰੇ ਦੇ ਵਿੱਚ ਕੋਈ ਘਾਟ ਨਹੀਂ, ਪੂਰੀ ਧੌਣ ਲੰਬੀ ਦਾ ਬੱਕਰਾ, ਪੂੰਝੜ ਵੀ ਪੂਰਾ ਵਧੀਆ ਹੈ। ਤੇ ਬੱਕਰਾ ਹਜੇ ਅਦੰਤ ਹੈ, ਖੀਰਾ, ਜਿਹਨੂੰ ਆਪਾਂ ਖੀਰਾ ਕਹਿੰਦੇ ਆ, ਵੀ ਦੰਦ ਵੀ ਨਹੀਂ ਕੱਢੇ ਹੈਗੇ ਨੇ। ਦੰਦ ਹਜੇ ਦੋ ਹੋਊਗਾ, ਮਹੀਨੇ ਨੂੰ ਤੋੜਦੇ, ਦੋ ਮਹੀਨਿਆਂ ਨੂੰ ਤੋੜਦੇ। ਮੈਨੂੰ ਲੱਗਦਾ ਵੀ ਭਾਦੋਂ ਤੋਂ ਹੀ ਦੰਦ ਤੋੜ ਕੇ ਇਹ ਦੋ ਦੰਦ ਹੋ ਜੂ।
ਹਾਂਜੀ
ਪੱਕੀ ਜੰਮਿਆ ਤਾਂ ਮੁੰਡੇ ਲਈ ਵੀ, ਆਪਣੇ ਤਾਂ ਜੰਮਿਆ ਨਹੀਂ। ਕੱਦ ਕਾਠ ਬਹੁਤ ਹੈ, ਨਕੌੜ ਬਹੁਤ ਹੈ ਬੱਕਰੇ ਦਾ, ਸਿੰਗੀ ਬਹੁਤ ਵਧੀਆ, ਨਾ ਦਬੀ ਹੋਈ ਨਾ ਬਾਲੀ ਚੱਕਵੀਂ ਹੈ। ਜਿਹੜੀ ਬਾਲੀ ਦਬੀ ਹੋਈ ਸਿੰਗੀ ਹੁੰਦੀ ਹੈ, ਤੁਸੀਂ ਪਾਲੀ ਹੋ, ਉਹ ਬੱਕਰੇ ਦੀ ਗਿੱਚੀ ਦੱਬੀ ਰੱਖਦੀ ਹੈ, ਬੱਕਰੇ ਨੂੰ ਰਾਜੀ ਨਹੀਂ ਹੋਣ ਦਿੰਦੀ, ਉਸ਼ਕਦਾ ਹੀ ਨਹੀਂ ਪਸ਼ੂ। ਇਹ ਬੱਕਰੇ 'ਚ ਘਾਟ ਕੋਈ ਨਹੀਂ, ਪੂਰਾ ਰਾਜੀ ਹੈ, ਆਪਦੀ ਵਜ੍ਹਾ ਨਾਲ ਜਿਹੋ ਜਿਹਾ ਹੈਗਾ। ਗਬਰੇਟੇ 'ਚ ਪੂਰਾ ਹੁਣ ਗੱਭਰੂ ਹੈ ਇਹ। ਤੇ ਬਾਕੀ ਇਹਨੇ ਬਣਨੀ ਹੈ, ਛਾਤੀ ਛੁੱਤੀ ਵਧੀਆ ਤੇ ਅੱਖਾਂ ਵੀ ਦੀਆਂ ਚਿੱਟੀਆਂ ਨੇ, ਕੰਨ ਵੀ ਪੂਰਾ ਵਧੀਆ ਜਿੱਡਾ ਹੁੰਦਾ ਹੀ ਹੈ। ਮੇਰਾ ਖਿਆਲ ਵੀ ਸੋਲਾਂ ਸਤਾਰਾਂ ਇੰਚ ਦਾ ਕੰਨ ਹੈਗਾ ਤੇ ਸਾਢੇ ਛੇ ਇੰਚ ਕੰਨ ਚੌੜਾ ਵੀ ਹੈ। ਬੇਸ਼ੱਕ ਪੀਤੇ ਨਾ ਮਿਣ ਲਓ, ਮੈਂ ਤਾਂ ਰੋਜ਼ ਹੀ ਮਿਣਦਾ। ਤੇ ਖੂਬੀ ਇਹਦੇ 'ਚ ਕੋਈ ਨਹੀਂ। ਇਹਦੀ ਵੀਡੀਓ ਵਧੀਆ ਬਣਾ ਕੇ ਭੇਜਣੀ ਆਪਾਂ ਨੇ। ਹਾਂ ਵੀ ਤੂੰ ਮੈਨੂੰ ਇੱਕ ਦੱਸ, ਜੇ ਤਾਂ ਮਾਰਨੇ ਨੇ ਉੱਲੂ ਟੋਰੇ ਮਾਰੀ ਜਾਂ ਸਾਨੂੰ ਕੁਛ ਨਹੀਂ, ਪਕਾਈ ਕੁੱਟ ਕੇ ਮੈਂ ਤੁਰ ਜੂੰਗਾ।
ਹਾਂਜੀ ਹਾਂਜੀ ਹਾਂਜੀ। ਇਹ ਤਾਂ ਹੁਣ ਥੋਨੇ ਲਾਉਣਾ ਜੀ।
ਤੇਰੀ ਚੰਗੀ ਚੀਜ਼ ਆ, ਵਿਕਣੋਂ ਨਹੀਂ ਰਹਿੰਦੀ, ਅਗਲਾ ਰੁਪਈਏ ਲਊ ਕਿਤੋਂ ਹੋਰ ਵੀ ਲੈ ਲੂ।
ਹਾਂਜੀ ਹਾਂ।
ਮਹਾਰਾਜ ਦੇ ਘਰ ਤੇ ਕੋਈ ਤੋੜਾ ਨਹੀਂ ਧਰਤੀ ਮਾਤਾ ਦੇ। ਮੈਨੂੰ ਇੱਕੋ ਹੀ ਦੱਸ ਦੇ ਸਹੀ ਬੱਕਰਾ ਕਿਵੇਂ ਵੇਚਦੇ ਆ, ਉਧਰ ਨੂੰ ਹੋ ਕੇ ਦੱਸਿਆ, ਚੇਉਰੀ ਦੱਸ ਦੇ।
ਬਾ ਕੋਈ ਉਹ ਤਾਂ ਚੱਕਰ ਵਾਲੀ ਗੱਲ ਨਹੀਂ ਰਾਜੂ, ਦੇਖ ਤੂੰ ਆਪੇ ਤੈਨੂੰ ਵੀ ਪਤਾ ਚੀਜ਼ ਕਿੰਨੇ ਦੀ ਆ, ਠੀਕ ਆ।
ਉਹ ਲਾਉਂਦੇ ਨੇ ਜੀ ਬੱਕਰੇ ਤੇ ਪਚਵੰਜਾ ਹਜ਼ਾਰ।
ਠੀਕ ਆ ਜੀ, ਆ ਤਾਂ ਬਣੀ ਗੱਲ ਆ।
ਪੰਜਾਹ ਕਹਿੰਦੇ ਤੇ ਮੈਂ ਪਰ ਪਚਵੰਜਾ ਉਹਦੇ ਲੋ ਲਾਇਆ। ਮਖਾ ਨਾ ਥੋੜਾ ਜਿਹਾ ਮੈਨੂੰ ਵਧਾ ਕੇ ਲਾਉਣ ਦੇ, ਜਿਹੜੀ ਗੱਲ ਅਗਲੇ ਨਾਲ ਮੇਰੀ ਹੋਈ ਹੈ।
ਚਲੋ ਉਹ ਤਾਂ ਠੀਕ ਆ।
ਪਚਵੰਜਾ ਹਜ਼ਾਰ ਦਾ ਜੇ ਤੈਨੂੰ ਪੁੱਗਦਾ ਬੱਕਰਾ ਦੇ ਦੇ, ਨਹੀਂ ਪੁੱਗਦਾ ਨਾ ਦੇ।
ਨਹੀਂ ਜੀ ਆਪਾਂ
ਅਸੀਂ ਤਾਂ ਦੇਖਾ ਪਕਾਈ ਦਾ ਮੁੱਲ ਆਪਦੀ ਰੋਟੀ ਤੇ ਇੱਥੋਂ ਲੈਣੀ ਹੈ, ਉੱਥੋਂ ਲੈਣੀ ਹੈ।
ਨਹੀਂ, ਉਹ ਤਾਂ ਕੋਈ ਗੱਲ ਨਹੀਂ ਵੀ, ਪਰ ਇੰਨੇ ਦਾ ਕਿੱਥੇ, ਇੰਨੇ ਦਾ ਬੱਚਾ ਭੈਣ ਚੋ ਨਿਆਣੇ ਵੇਚੀ ਜਾਂਦੇ ਨੇ ਨਿੱਕੇ ਨਿੱਕੇ।
ਫਿਰ ਮੈਨੂੰ ਉਰੀ ਦੱਸ ਦੇ ਸਭਾ 'ਚ ਵਰਕਾ ਪਾੜ ਦੇ ਵੀ ਇਦੂ ਘੱਟ ਦੇਣਾ ਨਹੀਂ।
ਹੈਂ, ਸਾਰੀਆਂ ਛੱਡ ਕੇ
ਤੇਰੀ ਮਰਜ਼ੀ ਚ ਅੱਧੀਆਂ ਛੱਡ ਕੇ
ਨੰਗਾ ਨਾ ਕਰਾ ਜੀ ਫਿਰ, ਇਹ ਤੂੰ ਦੇਖ ਲੈ ਫਿਰ।
ਫਿਰ ਪਰਾਂ ਹੋ ਜਾ, ਫਿਰ ਪਰਾਂ ਹੋ ਜਾ।
ਹਾਂ, ਤੈਨੂੰ ਮੈਂ ਤਾਂ ਹੀ ਕਹਿਣਾ, ਜੇ ਫਿਰ ਉਰੇ ਨੰਗਾ ਕਰਾ ਕੇ ਫਿਰ ਕੰਮ ਔਖਾ ਹੋ ਜਾਊਗਾ ਰਾਜੂ।
ਫਿਰ ਤਾਂ ਹੀ ਕਿਹਾ ਤੈਨੂੰ ਉਹਨੂੰ ਨਾ। ਫਿਰ ਮੇਰੇ ਕੀ ਹੁਣ ਤੂੰ ਕੁੱਟੇਗਾ? ਕਹਿੰਦਾ ਕੰਮ ਔਖਾ, ਮੈਂ ਕੀ ਲੈਣਾ
ਨਹੀਂ ਉਹ ਨਹੀਂ ਨਹੀਂ ਆਏ ਨਹੀਂ, ਮੈਂ ਤੈਨੂੰ ਕੁੱਟਣ ਨੂੰ ਨਹੀਂ ਕਹਿਣਾ ਹੈਗਾ।
ਨਾ, ਮੈਂ ਲੈਣਾ, ਤੂੰ ਤਾਂ ਗਲ ਪੈਣਾ ਯਾਰ।
ਲੈ, ਇਹ ਇਹ ਗੱਲ ਵਾਲੀ ਕਿਹੜੀ ਗੱਲ ਆ, ਪਰ ਐ ਵੀ ਨੰਗਾ ਨਾ ਫਿਰ ਕਰਾ ਜੀ, ਨੰਗਾ ਨਾ ਫਿਰ ਕਰਾ ਜੀ, ਆ ਨਾ ਕਿਤੇ ਸਿਆਪਾ ਹੋ ਜੇ ਵੀ ਕੋਈ ਗੱਲ ਬਣ ਜੇ ਹੋਰ।
ਵਾਹ ਓਏ ਤੇਰੇ ਗੱਲ ਸੁਣ, ਜੇ ਨੰਗਾ ਹੋ ਗਿਆ ਕੰਬਲ ਪਾ ਦਾਂਗੇ ਉੱਤੇ,
ਚਲੋ ਉਹ ਤਾਂ ਤੂੰ ਜੋ ਮਰਜ਼ੀ ਪਾਈ, ਮੈਂ ਤੈਨੂੰ ਤਾਂ ਹੀ ਕਹਿਣਾ।
ਚਾਦਰਾ ਬੰਨ ਦਾਂਗੇ ਬੋਕ ਦੇ। ਨੰਗਾ ਕਾਹਨੂੰ ਕਰਾਂਗੇ, ਪਹਿਲਾਂ ਹੀ ਬੰਨ ਦਾਂਗੇ ਚਾਦਰਾ।
ਤੰਬੀ ਪਾ ਦੇ ਤੇਰੇ ਵਾਲੀ ਪਾ, ਤੇਰੇ ਲੋਟ ਆਊ।
ਹਾਂ ਤੰਬੀ ਪਾ ਦਾਂਗੇ। ਮੈਂ ਤਾਂ ਮੇਰੇ ਲਈ ਕੱਢ ਕੇ ਪਾ ਦੇਣਾ, ਪਰਨਾ ਪਾ ਦੂੰ ਤੇਰੇ ਚ। ਮੈਨੂੰ ਕੀ ਪਤਾ, ਪਰਨੇ ਦੋ ਰੱਖਦਾ ਵੀ ਇੱਕ ਖੋਇਆ ਗਿਆ ਦੂਆ ਪਾ ਲਾਂਗੇ। ਪਰਾਂ ਹੋ ਚੱਲ, ਫੜੀ ਮੁੰਡੇ ਬੱਕਰਾ।
ਫੜੀ ਮਿਲੀ ਓਏ,
ਹੱਸਣ ਦੀਆਂ ਗੱਲਾਂ ਨੇ ਤਾਂ ਸਾਡੀਆਂ। ਚਲੋ ਜਾਂ ਖਾੜਾ ਕਰ।
ਬਾਬਾ ਦਾ ਚੌੜੇ ਹੀ ਆ।
ਬਿਨ ਜੋੜੋ।
ਨਹੀਂ ਚਲੋ ਕੋਈ ਨਹੀਂ, ਆਪਾਂ ਵਿਚਾਰੇ ਨਾਲ ਹੱਸਦੇ ਆ ਵਧੀਆ।
ਨਾ ਕੋਈ ਨਾ, ਚੱਲ ਕੋਈ ਉਹ ਕੋਈ ਨਾ, ਫਿਰ ਕੀ ਹੋ ਗਿਆ?
ਲੈ ਚੌੜੇ ਕਰ ਲਓ ਬਾਈ ਖਾੜੇ ਮਾੜੇ ਜਿਹੇ ਚੌੜੇ ਕਰ ਲਓ, ਚੌੜਾ ਹੋਰ ਹੋ ਜਾਓ। ਇਹਦੀ ਵੀਡੀਓ ਵਧੀਆ ਬਣਾਊਗਾ ਮੁੰਡਾ। ਬਾਈ ਉਰੇ ਆ ਜਾ, ਮੇਰੇ ਖੜ ਜਾ ਭਾਂਡੇ, ਕਿਤੇ ਐਵੇਂ ਨਾ ਬਣਾ ਦੀ ਭਾਂਡੇ।
ਪਰਲੀ ਸਾਈਡ ਘੁੰਮ ਕੇ,
ਹਾਂ
ਪਰਲੀ ਸਾਈਡ ਹੋ ਜਾ।
ਖੜ ਜਾ, ਬੈਠਣ ਨੂੰ ਕੀ ਹੋ ਗਿਆ?
ਕਿਉਂ ਜੀ? ਆ ਲੈ ਮੇਰਾ ਭੰਨ ਕੇ ਸੁਹਾਗ ਦੀਆਂ ਚੂੜੀਆਂ ਗਾਹਾਂ ਲੰਘ ਜਾਂਦਾ। ਹਾਂ ਸਿੱਧੀਆਂ ਜਿਹੀਆਂ ਗੱਲਾਂ ਨੇ, ਮੈਨੂੰ ਲੱਗਦਾ ਚਾਰ ਦਿਨ ਸੁਹਾਗ ਦਾ ਚੂੜਾ ਝੋ ਰਹਿੰਦਾ, ਤੀਏ ਦਿਨ ਅਗਲੀ ਲਾ ਕੇ ਧਰ ਦਿੰਦੀ ਹੈ ਵੀ ਭਾਂਡੇ ਮਾਂਜਣੇ ਨੇ, ਲਿਬੜ ਜੂ ਚੂੜਾ। ਮੇਰੀ ਸੁਣ ਲੈ ਗੱਲ, ਮੁੰਡੇ ਨੇ ਮੰਗਿਆ ਤੀ ਦੋ ਲੱਖ, ਪਹਿਲਾਂ ਭੁੱਲ ਕੇ ਕਹਤਾ ਢਾਈ ਲੱਖ, ਹੁਣ ਸੌ ਦੀ ਸੱਠ ਇੱਕੇ ਸੁਣਾਤੀ ਉਹਨੇ। ਕਹਿੰਦਾ ਵੀ ਰਾਜੂ ਡੇਢ ਲੱਖ ਤੋਂ ਬੱਕਰਾ ਇੱਕ ਰੁਪਈਆ ਘੱਟ ਨਹੀਂ ਦਿੰਦਾ। ਹੁਣ ਦੱਸ ਕਿਵੇਂ ਕਰਾਂ, ਤੇਰੇ ਚ ਦਮ ਹੈਗਾ? ਮੈਂ ਤਾਂ ਸਭ ਦੇ ਸਾਹਮਣੇ ਸੁਣਾਤੀ।
ਨਹੀਂ ਗੱਲ ਸਹੀ ਹੈ ਜੀ।
ਕਿਉਂ ਮੇਰੇ ਵਿੱਚ ਉਹੀ ਨਹੀਂ ਹੈਗੀ ਗੱਲ ਲਵ ਲਬੇੜ ਜੀ। ਲੈਣਾ ਤੈਂ ਦੇਣਾ ਇਹਨੇ। ਸਾਡਾ ਰਿਸ਼ਤੇ ਲਈ ਜੀ ਵੀ ਪਹੁੰਚ ਗਿਆ ਸਟਾਰ ਸਾਹਿਬ, ਆਜੋ ਰੇ ਆਜੋ।
ਨਾ ਨਾ ਕੋਈ ਨਾ ਕੋਈ ਨਾ, ਤੂੰ ਚੱਕ ਲੈਣ ਫੜ ਲੈ।
ਇੱਥੇ ਸਾਹਮਣੇ ਤਾਂ ਆ ਜਾ, ਵੀਡੀਓ 'ਚ
ਮੈਨੂੰ ਸਕੈਨ ਤਾਂ ਕਰਨ ਦੇ ਮਾੜਾ ਜਿਹਾ।
ਸਕੈਨ ਕਰ ਰਿਹਾ ਇਧਰ ਸਾਹਮਣੇ ਹੋ।
ਵੀਡੀਓ 'ਚ ਤਾਂ ਆ ਜਾ। ਅੱਛਾ ਬੱਕਰਾ ਚੈੱਕ ਕਰੋ ਪਹਿਲਾਂ ਮਾੜਾ ਜਿਹਾ।
ਕਰਾਂ ਕਰ ਲੈ ਕਰ ਲੈ ਚੈੱਕ।
ਅਦੰਤ ਹੈ ਜੀ, ਖੀਰਾ ਹੈ।
ਖੀਰਾ ਲੈ ਬੱਚਾ।
ਚਾਲੀ ਇਕਤਾਲੀ ਚਾਲੀ ਇਕਤਾਲੀ ਚ ਹੈਗਾ ਨਾ।
ਹਾਂ, ਹੈਗੀ ਐ ਨਹੀਂ।
ਸਾਢੇ ਕੁ ਇਕਤਾਲੀ ਹੋਣੀ, ਵੱਧੇ ਹੈ ਥੋੜੀ ਜਿਹੀ।
ਚੱਲ ਹੁਣ ਸਾਈ ਫੜੀਏ, ਮਾੜਾ ਮੋਟਾ ਕਰ ਵੀ ਲੈ ਕੁਛ।
ਬਾਪੂ ਮੇਰਿਆ ਕਿੱਥੋਂ ਆ ਗਿਆ ਇਹ ਵਿਚੋਲਾ ਅੱਡਾ?
ਸਾਈ ਫੜ ਕੇ ਖੜ ਜਾਂਦਾ ਨਿਮੇੜ ਦੇ ਪਰ।
ਕਾਲੀਆਂ ਮੁੱਛਾਂ ਕਰੀ ਫਿਰਦਾ, ਦੱਸ ਕੀ ਵਿਆਹ ਕਰਾਵੇਂਗਾ?
ਕਰਾਉਣਾ ਪਊਗਾ ਹੋਰ।
ਧੁੱਪ ਬਹੁਤ ਆ, ਛੇਤੀ ਕਰ ਨਵੇੜਾ ਨੋੜ, ਧੁੱਪ ਬਹੁਤ ਆ, ਖੜੀ ਨਹੀਂ ਹੁੰਦਾ।
ਹਾਂਜੀ ਨਾ ਬਾਈ, ਧੁੱਪ ਕੁਛ ਨਹੀਂ ਹੁੰਦਾ, ਸਵਾਦ ਤਾਂ ਤਾਂ ਹੀ ਹੈ ਜੇ ਧੁੱਪ 'ਚ ਖੜੇਗਾ।
ਚੱਲ ਨਿਬੇੜ ਕਿੰਨਾ
ਕਿੱਧਰ ਹੈ ਮੁੰਡਾ? ਓਏ ਆ ਬਾਈ, ਓ ਰਿਆ
ਕਿੱਧਰ ਗਿਆ ਬਾਈ? ਆ ਜਾ ਵੀਰੇ।
ਯਾਰ ਲਵੇ ਆਓ ਦੋਏ ਜਣੇ, ਇੱਕ ਅਮ, ਮੇਰੇ ਬਾਂਡੇ ਖੜਾ, ਦੂਆ ਮੁੱਕਰ ਜੂ, ਫਿਰ ਕੋਈ ਗੱਲ ਦਾ ਸਵਾਦ ਬਣਿਆ। ਦੋਏ ਬਾਂਡੇ ਖੜੋ, ਦੋਏ ਖੜੋ ਅੜ ਕੇ।
ਆ ਗਿਆ ਆ ਗਿਆ ਬਾਈ।
ਲੈ ਮੁੱਲ ਲਾਉਣਾ ਮੈਂ ਜੱਚ ਕੇ, ਸੌਦਾ ਕਰੀ ਹੱਸ ਕੇ। ਅੱਸੀ ਹਜ਼ਾਰ ਦਾ ਬੱਕਰਾ ਦਿੰਨੇ, ਸਾਰੀਆਂ ਗੱਲਾਂ ਛੱਡਤੀਆਂ। ਕਿਉਂ ਨਿਰਮਲ?
ਆ ਠੀਕ ਆ, ਠੀਕ ਆ।
ਨਹੀਂ ਜੀ ਦੇਣਾ,
ਦੇਖ ਲੈ ਹੋਰ ਕਿੱਥੇ ਦੇਣਾ ਹੈ?
ਨਹੀਂ ਦੇਣਾ ਨਹੀਂ ਜੀ। ਹੈ
ਡੇਢ ਦਾ ਬੱਕਰਾ ਵੀ ਨਹੀਂ ਫਿਰ। ਆ ਜਾ ਹੁਣ ਤੂੰ ਜੇ ਲੜੇ ਪਈ ਅੱਜ।
ਦਸ ਹਜ਼ਾਰ ਘੱਟ ਦੇ ਦੀ ਯਾਰ।
ਜਾ ਜਿਵੇਂ ਕਹਤਾ ਉਹ।
ਹੋਰ ਦੱਸ।
ਮਾੜੇ ਪਿੱਛੇ ਕੈਮਰਾ।
ਹੈਂ ਠੀਕ ਆ।
ਸਲਾਮ ਅਲੈਕਮ ਜੀ। ਜਾਂ ਦੋ ਉੱਤੇ,
ਹੈਂ ਦੋ ਹਾਂ ਨਾਲ ਨਹੀਂ ਪੈਂਦਾ ਮੇਰੇ ਵਾਂਗੂ ਦਸਾਂ ਤੇ ਚੱਲੂਗਾ।
ਬਿਆਸੀ।
ਜਾਂ ਪੰਜ ਉੱਤੇ।
ਦਸ ਘਟਿਆ, ਸੌਦਾ ਬਣੂਗਾ।
ਦਸ ਘਟਿਆ।
ਦੋ ਪਾਉਣਾ ਤੈਨੂੰ ਕੀ ਚਾਹੀਦਾ ਫਿਰ ਮਾੜਾ ਮੋਟਾ ਹੁਣ ਕੁਛ? ਉਹ ਦਸ ਘਟਿਆ ਨਾ ਨਾ ਅਸੀਂ ਨਹੀਂ ਕਹਿੰਦੇ, ਅਸੀਂ ਤਾਂ ਫਿਰ ਤਾਂ ਕਹਿ ਤੈਨੂੰ ਉਹ ਵਿਚਾਲੇ ਹੋ।
ਇਹਨੇ ਤੀਹ ਪਾਤਾ ਪਹਿਲਾਂ। ਫਿਰ ਚੁੱਪ ਤਾਂ ਕਰ ਜੋ, ਆਏਗਾ ਅਸੀਂ ਚੁੱਪ।
ਚੱਲ ਇਹ ਤਾਂ ਕਰੇ ਚੁੱਪੇ ਆ।
ਖੋ- ਖੁੱਲੇ ਤਾਂ ਹੋ ਜਾਓ ਗਏ ਨਾ ਮਾੜੇ ਜਿਹੇ ਬਾਈ ਬਣ ਕੇ।
ਬੜਾ ਬੈਠਾ
ਪਚਾਸੀ ਹਜ਼ਾਰ ਦਾ ਬੱਕਰਾ ਦਿੰਨਾ ਲੈਣਾ ਭਾਈ, ਦਮ ਹੈਗਾ? ਪਚਾਸੀ ਦਾ ਦਿੰਨਾ। ਫਿਰ ਹੋਰ ਕਸਰ ਕਾਦੀ ਰਹਿ ਗਈ?
ਪੰਜ ਹਜ਼ਾਰ ਹੋਰ ਘੱਟ ਦੇ ਦੇ ਰਾਜੂ।
ਕਿੰਨੇ ਤੋਂ ਕਿੰਨੇ ਤੋਂ?
ਹੈਂ ਚਾਲੀ ਤੋਂ ਇੱਕ ਚਾਲੀ ਤੋਂ ਇੱਕ ਚਾਲੀ ਤੋਂ ਇੱਕ ਲੱਖ ਪੈਂਤੀ ਹਜ਼ਾਰ ਦੇ ਦਾ ਹੋ ਗਿਆ।
ਪੈਂਤੀ ਦਾ ਹੋ ਗਿਆ ਰਾਜੂ, ਇੱਕ ਪੈਂਤੀ ਹੋ ਗਿਆ।
ਹਾਂ ਚੱਲ ਦਮ ਦੇਖ ਕਿਹੜੇ ਕਿਹੜੇ ਚ ਦਾ ਦਮ ਵਾਲਾ ਤੂੰ ਕੱਢ।
ਕੋਈ ਹੈਗਾ ਦਮ? ਓ ਭਾਈ ਐ ਨਾ ਭੱਜ ਯਾਰ, ਮੈਂ ਕੋਈ ਤੈਨੂੰ ਧੱਕੇ ਨਾਲ ਪੱਲੇ ਵਿੱਚ ਪਾਉਂਦਾ ਨਹੀਂ।
ਮੰਡੀ ਨੂੰ ਲੈ ਕੇ ਆਏ ਨੇ ਬਾਰਾਂ ਬਾਰਾਂ ਵਜੇ।
ਪਿੰਨੀ ਚੂਰੀ ਦੀ ਮੱਲੋ ਮੱਲੀ ਨਹੀਂ ਖਵਾਉਂਦਾ,
ਜੇ ਪੁੱਗਦਾ ਬਾਈ ਗੱਲ ਉੱਥੇ ਕਰੀ, ਕੋਈ ਗੱਲ ਨਹੀਂ।
ਧੱਕੇ ਨਾਲ ਕਿਹੜਾ ਰੱਸਾ ਫੜਾਉਣਾ ਵੀਰੇ, ਧੱਕੇ ਨਾਲ ਨਹੀਂ ਫੜਾਉਂਦਾ ਕੋਈ।
ਧੱਕੇ ਨਾਲ ਨਹੀਂ ਖਵਾਉਂਦਾ ਭੱਜਣਾ। ਉਹ ਵੀ ਕਿਸੇ ਦਾ ਜਵਾਕ ਹੈ, ਤੂੰ ਵੀ ਕਿਸੇ ਦਾ ਜਵਾਕ ਹੈ।
ਨਾ ਠੀਕ ਆ।
ਮੈਂ ਤਾਂ ਸੌਦਾ ਕਰਾਉਣਾ, ਰੋਟੀ ਥੋਤੋਂ ਲੈਣੀ ਹੈ। ਕਿਉਂ ਮੇਰੇ ਤਾਂ ਕੰਮ ਹੈ ਇਹ। ਲਓ ਨਾ ਲਓ ਯਾਰ, ਇਹ ਨਹੀਂ ਪਤਾ ਤਿੰਨ ਘੰਟੇ ਭਕਾਈ ਕੁੱਟ ਕੇ ਕੇਸ ਹੋਈ ਲੰਘ ਜੇ।
ਹਾਂ ਹਾਂ ਮਿੰਟ ਲੱਗੂਗੀ।
ਪਹਿਲਾਂ ਰੋਟੀ ਇਹਨੂੰ ਦੋ।
ਇਹਨੂੰ ਰਾਜੂ ਨੂੰ ਰੋਟੀ ਦੇ ਦੋ।
ਚੱਲ ਓਏ ਪਰੇ, ਵਿਚਾਲੇ ਨਾ ਬੋਲਿਆ ਕਰ, ਥਾਪੜੇ ਖਾਵੇਂਗਾ ਆ ਕੇ। ਕਿੱਧਰੋਂ ਆ ਗਿਆ ਹੈ? ਹਾਂ ਓਏ ਬੋਲਾ ਮੈਂ ਵੀ ਆ ਮੁੰਡਾ।
ਨਹੀਂ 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 ਇਹਨੂੰ ਰੋਟੀ ਖਵਾ ਪਹਿਲਾਂ। ਸਮੋਸੇ ਖਵਾਈਏ ਕੀ ਖਵਾਈਏ?
ਜਾਨਾ ਕਿ ਰੋਟੀ
ਲੈ ਬੇ ਓਏ ਭਾਈ, ਓਏ ਉਰੇ ਆ ਜਾ।
ਓਏ ਆ ਖੜਾ ਬਾਈ ਵਿਚਾਰਾ। ਉਹ ਆ ਤਾਂ ਖੜਾ, ਓਏ ਆ ਤਾਂ ਖੜਾ।
ਉਰੇ ਉਰੇ ਲਵੇ ਆ ਲਵੇ, ਦੋਵਾਂ ਦੀ ਸਲਾਹ ਨਾਲ।
ਤੂੰ ਰਾਏ ਕਰਕੇ ਰਾਜੂ ਨਾਲ ਨਿਬੇੜ ਦੇ ਪਰਾਂ।
ਓਏ ਰੇ ਰੇ ਓਏ ਚੁੱਪ ਕਰ ਜਾ ਮਾੜਾ ਜਿਹਾ ਨਾਕੀ।
ਹਾਂ
ਉਰੇ ਕਿਤੇ ਸੌਦਾ ਕਰ ਲੈ ਤੂੰ ਕਦੇ।
ਆ ਖੜਾ ਯਾਰ।
ਆ ਕਈ ਵਾਰੀ ਬਣੀ ਆ ਸਾਡੇ ਨਾਲ ਮੰਡੀਆਂ 'ਚ।
ਉਹ ਕਹਿੰਦਾ ਹੁਰਨ ਨਹੀਂ ਹੁੰਦੀ।
ਲੈ ਬਾਈ ਕਰਦੇ ਆ ਕੁਛ।
ਜਿਹਦਾ ਪੁੱਗਦਾ ਦੱਸੋ। ਸਮਝ ਤੋਂ ਬਾਹਰ ਆ ਮਾਨੀ, ਤੇਰੇ ਸਮਝ ਜਾਵਾਂ ਦੇਖ ਲੈ।
ਲੈ ਬਦਲ ਗਏ ਨਾ ਖੜੇ।
ਨਹੀਂ ਦੇਖ, ਮੈਨੇ ਜਿੱਥੇ ਹੀ ਹੈਗਾ ਮੈਂ ਤੈਨੂੰ ਹੱਥ ਲਾਈ ਆ ਵੀ ਠੀਕ ਹੈ।
ਉਹ ਚਲੋ ਉਹ ਤਾਂ ਕੋਈ ਗੱਲ ਨਹੀਂ।
ਹੁਣ ਇਹਦੇ ਸਮਝ ਤੋਂ ਬਾਹਰ ਹੈ, ਹੁਣ ਉੱਥੇ ਦੇ ਲਾਵੇਂ ਆ।
ਮੰਨਿਆ ਨਹੀਂ, ਮੰਨਿਆ ਨਹੀਂ।
ਬਿਆਸੀ ਹਜ਼ਾਰ ਕਹਤਾ ਜੀ।
ਠੀਕ ਹੈ ਨਹੀਂ? ਹੁਣ ਤੇਰੇ ਸਮਝ ਜਾਉਂਦਾ ਆ ਜਾ ਭਾਈ।
ਕਿਉਂ ਰਾਜੂ ਆਹੀ ਕੁਛ ਕਿਹਾ ਵੀਰੇ?
ਓਏ ਉੱਥੇ ਤਾਂ ਨਹੀਂ ਜਾਂਦੇ ਆਪਾਂ, ਮੈਨੂੰ ਮੁੱਲ ਤਾਂ ਲਾਉਣ ਦੇ ਯਾਰ।
ਚੱਲ ਜੇ ਤੈਨੂੰ ਮਾੜਾ ਮੋਟਾ ਲੱਗਦਾ ਕੱਢ ਦੇ, ਕੱਢ ਦੇ ਕੋਈ ਨਾ।
ਉਰੇ ਹੋ, ਇੱਥੇ ਆ ਕਰਦੇ ਨਹੀਂ, ਨਿਕਲੇ ਪਏ ਆ ਘਰੋਂ, ਨਿਕਲ ਕੇ ਤਾਂ ਕਿੱਥੇ ਆ ਗਏ।
ਕੋਈ ਨਹੀਂ ਸੁਣ ਲਾ ਵੀਰੇ, ਕੋਈ ਨਹੀਂ ਸੁਣ ਲਾ।
ਸੱਟ ਮਾਰ।
ਲੈ ਉਰਾ ਕਰ ਮੁੰਡਿਆ ਓਏ। ਵੇਚਣਾ ਬੱਕਰਾ ਇੱਕ ਸੱਟ ਚ ਨਿਬੇੜ ਦਿਆਂ, ਊਂ ਤੇਰੀ ਮਰਜ਼ੀ ਐ ਬਾਈ, ਤੈਨੂੰ ਵੀ ਮਹਿੰਗਾ ਲੱਗੇ ਨਾ ਲਈ, ਸਸਤਾ ਲੱਗੇ ਲੈ ਜੀ, ਕੋਈ ਮਾਰ ਕੇ ਖੀਰ ਨਹੀਂ ਖਵਾਉਣੀ
ਹਾਂਜੀ। ਨਿਬੇੜ ਦੋ ਜੀ।
ਦੇਖਦੇ ਕਿੱਥੇ ਕਿੱਥੇ ਤੇ ਜਾਣੀ।
ਨਾ। ਇੱਕ ਚ ਨਿਬੇੜੂ ਬਿੰਦੇ ਬਿੰਦੇ ਦਾ ਕੋਈ ਫਾਇਦਾ ਨਹੀਂ।
ਮੈਂ ਇੱਕ ਚ ਨਿਬੇੜ।
ਲੈ ਲੈ ਦੇ ਦੇ ਤਿੰਨ ਪੰਜਾਹ, ਲੈ ਲੈ ਪੰਜ ਹਜ਼ਾਰ, ਕੋਈ ਫਾਇਦਾ ਨਹੀਂ। ਲੈ ਬੱਕਰਾ ਵੇਚੀ ਨਾ ਵੇਚੀ, ਪੰਜ ਘੱਟ ਲੱਖ ਦਾ ਹੋ ਗਿਆ। ਚੱਕ।
ਹੋ ਗਿਆ ਜੀ।
ਵਾਹ ਵੀ ਵਾਹ।
ਸ਼ਾਮੋ ਜੀ, ਪਾਓ ਜੀ ਰੱਸਾ।
ਕਿਉਂ ਬਾਈ ਪਸੰਦ ਹੈ?
ਸਹੀ ਆ, ਸਹੀ ਆ।
ਹੈ
ਉਹ ਖੜ ਜਾ, ਸਲਾਹ ਤਾਂ ਕਰ ਲੈਣ ਦੇ।
ਕਰ ਲੈ ਕਰ ਲੈ, ਸੱਤ ਵਾਰੀ ਨਹੀਂ ਤੇਰੀ ਵਾਪਸ ਹੈ ਸਾਈ।
ਸਹੀ ਗੱਲ ਆ।
ਕੋਈ ਤੈਨੂੰ ਮਾਰ ਕੇ ਖੀਰ ਨਹੀਂ ਖਵਾਉਣੀ।
ਇੱਕੇ ਸੱਟ ਮਾਰੀ ਆ ਲਹਾਰ ਵਾਲੇ।
ਕਿਵੇਂ ਬੱਲੇ?
ਬੱਚਾ ਵੀ ਚੰਗਾ
ਬੱਚਾ ਚੰਗਾ ਹੈ, ਚੰਗੇ ਬੱਚੇ ਕਰਕੇ ਖੀਰਾ ਕਾਠ ਕਿੱਦਾਂ ਹੈ?
ਕਾਠ ਕਿੱਡਾ, ਸਹੀ ਗੱਲ।
ਉਹ ਬੰਦਾ ਟੋਪੀ ਵਾਲਾ ਲੈ ਗਿਆ ਉਹਨੂੰ ਪੱਟ ਕੇ। ਵਿੱਚੋਂ ਸੌਦਾ ਹਲਿਆਉਣ ਵਾਲੇ ਵੀ ਹੁੰਦੇ ਨੇ।
ਵਿੱਚ ਹੈਗਾ ਉਹ।
ਫੇਰ ਮੈਨੂੰ ਪਤਾ ਯਾਰ ਇਹਨਾਂ ਗੱਲਾਂ ਦਾ, ਮੈਂ ਰੋਜ਼ੇ ਮੇਲਿਆਂ 'ਚ ਨਹੀਂ ਰਹਿੰਦਾ।
ਕੋਈ ਗੱਲ ਨਹੀਂ, ਫਿਰ ਹਲੇ ਕਹਿੰਦੇ ਵਗ ਗਿਆ ਕਿਤੇ ਯਾਰ, ਕੋਈ ਚੱਕਰ ਨਹੀਂ।
ਉਹ ਵੀ ਮੈਨੂੰ ਪਤਾ ਹੈ।
ਕਿੱਥੇ ਦਾ ਹੱਲ ਜੱਲ ਹੋਇਆ ਰਾਜੂ, ਭੱਜਿਆ ਜਾਣਾ ਇਹਨੇ।
ਬੱਚਾ ਸੁਥਰਾ ਹੈ, ਹਜੇ ਦੰਦ ਵੀ ਨਹੀਂ ਹੋਇਆ ਦੋ।
ਆ ਖੀਰਾ ਬੱਚਾ ਇਹਦਾ।
ਖੀਰਾ ਬੋਕ ਹੈ ਖੀਰਾ।